ਇੱਕ ਤੇ ਨਾ ਆਹ ਨਵਾਂ ਹੀ ਪਵਾੜਾ ਵਾ ਅੰਤਰਾ। ਹੁਣ ਉਹਨਾਂ ਨੇ ਆਉਣਾ ਵਾ, ਕਦੀ ਆਪ ਜਾਣਾ ਵਾ। ਦੱਸ ਇਹਨਾਂ ਨੇ ਕੀ ਲੈਣ ਆਉਣਾ ਸੀਗਾ? ਹੁਣ ਫਿਰ ਭੱਜੇ ਫਿਰੋ, ਬਸ ਸਫਾਈਆਂ ਕਰ ਲੋ, ਆਹ ਕਰ ਲੋ, ਉਹ ਆ ਤੇ ਉਹ। ਹੁਣ ਸਵੇਰ ਦੀ ਮਹਾਰਾਣੀ ਝਾੜੂ ਫੜ ਕੇ ਤੁਰੀ ਫਿਰਨ ਡਈ ਆ, ਤੇ ਜੇ ਆ ਗਿਆ ਮਾਂ ਪਿਓ ਫਿਰ ਕਹਿਣਾ ਵੀ ਸਾਡੀ ਧੀ ਨੂੰ ਏਦਾਂ ਹੀ ਲਾ ਰੱਖਦੀ ਸਾਰੀ ਦਿਹਾੜੀ, ਤੇ ਆਪ ਵਿਹਲੀ ਆ, ਐ ਤਿਆਰ ਬਿਆਰ ਹੋ ਕੇ ਰਹਿੰਦੀ ਆ।
ਉਹ ਪ੍ਰਭ,
ਆਜੋ।
ਉਹ ਹੱਦ ਹੋ ਗਈ ਤੇਰੇ ਵਾਲੀ ਯਾਰ।
ਕਿਉਂ, ਕੀ ਗੱਲ ਆ?
ਉਹ ਤੂੰ ਫੋਨ ਫੜ ਕੇ ਬੈਠੀ ਆ।
ਫੋਨ ਕਾਹਦਾ ਫੜਨਾ ਸੀਗਾ?
ਉਹ ਮੈਨੂੰ ਕੋਈ ਦੇਖਣਾ ਸੀ, ਸਮਾਨ ਸਮੂਨ ਲੈ ਦੇਣਾ ਸੀ।
ਕੀ ਸਮਾਨ ਫੜਨਾ ਸੀਗਾ? ਕੀ ਲਿਖਣਾ ਸਮਾਨ?
ਪ੍ਰਾਹੁਣੇ ਆਉਣੇ ਆ ਯਾਰ, ਕੁੜਮ ਆਉਣੇ ਆ।
ਲੈ ਕੁੜਮ ਆਉਣੇ ਆ, ਫਿਰ ਕੀ ਆ ਕੁੜਮ ਆਉਣੇ ਆ ਤੇ ਹੈਗਾ ਬਿਸਕੁਟ ਨਮਕੀਨ ਘਰੇ ਬੜਾ ਵਧੀਆ।
ਉਹ ਅਕਲ ਨੂੰ ਹੱਥ ਮਾਰ, ਪਹਿਲੀ ਵਾਰੀ ਨਵੇਂ ਸਮੇਂ ਪ੍ਰਾਹੁਣੇ ਆ ਆਪਣੇ।
ਕਿਉਂ? ਤੇ ਫਿਰ ਕੀ ਬਿਸਕੁਟ ਨਮਕੀਨ ਮਾੜਾ ਹੁੰਦਾ ਵਾ? ਇਹ ਚ ਕਿਹੜੀ ਮਾੜੀ ਗੱਲ ਆ ਦੱਸੋ? ਫੋਕੀ ਚਾਹ ਤਾਂ ਨਹੀਂ ਪਿਆਲਣੀ ਮੈਂ।
ਹੱਦ ਹੋ ਗਈ ਯਾਰ ਤੇਰੇ ਵਾਲੀ, ਕਿਦਾਂ ਦੀ ਗੱਲਾਂ ਕਰਦੀ ਆ ਤੂੰ?
ਤੇ ਹੋਰ ਤੁਸੀਂ ਕੀ ਖਵਾਲਣਾ ਵਾ?
ਉਹ ਤੇਰੇ ਆਪਣੇ ਭੈਣ ਭਰਾ ਨੇ ਆਉਣਾ ਹੋਵੇ ਨਾ ਤੇ ਸਿਰ ਖਾ ਲੈਣੀ ਮੇਰਾ, ਮੈਨੂੰ ਆਹ ਚਾਹੀਦਾ, ਆਹ ਚਾਹੀਦਾ ਵਾ।
ਤੇ ਜਦੋਂ ਮੇਰੇ ਭੈਣ ਭਰਾ ਕੋਲ ਜਾਈਏ ਨਾ ਤੇ ਉਦੋਂ ਵੇਖਿਆ ਕਿੱਦਾਂ ਚਾਅ ਕਰਦੇ ਆ, ਕਿਤੇ ਅੱਗੇ ਪਿੱਛੇ ਭੱਜੇ ਫਿਰਦੇ ਨੇ, ਕਿਤੇ ਪਤਾ ਨੀ ਲੱਗਦਾ ਕੀ ਖਾਈਏ ਤੇ ਕੀ ਛੱਡੀਏ। ਗੱਲਾਂ ਕਰਦੇ ਆ ਤੇ ਫਿਰ ਆਪ ਹੀ ਏਦਾਂ ਹੀ ਕਰਨਾ ਪੈਂਦਾ ਵਾ।
ਨਹੀਂ, ਤੂੰ ਉਦਣ ਗਈ ਸੀ ਉੱਥੇ, ਉਹਨਾਂ ਕੀ ਕਸਰ ਸਾਡੀ ਸੀ? ਜਿੰਨੇ ਜੋਗੇ ਹੈਗੇ ਸੀ ਨਾ, ਉਹਨਾਂ ਪੂਰੀ ਸੇਵਾ ਕੀਤੀ ਸਾਡੀ।
ਹੂੰ, ਬਹੁਤ ਸੇਵਾ ਕੀਤੀ ਤੁਹਾਨੂੰ ਲੱਗੀ ਜਾਂਦੀ ਸੇਵਾ ਕੀਤੀ ਸੇਵਾ ਕੀਤੀ, ਮੈਨੂੰ ਤਾਂ ਕੋਈ ਸੇਵਾ ਦਿਖੀ ਨਹੀਂ ਉਹਨਾਂ ਦੀ। ਤੁਹਾਨੂੰ ਪਿਓ ਪੁੱਤਾਂ ਨੂੰ ਪਤਾ ਨਹੀਂ ਕੀ ਨਵਾਂ ਖਾਣ ਨੂੰ ਦੇਤਾ ਸੀ ਉਹਨਾਂ ਨੇ। ਚੱਲ ਛੱਡੋ, ਤੁਸੀਂ ਕਿੱਧਰ ਆਏ ਸੀਗੇ?
ਮੈਂ ਤਾਂ ਐਂ ਤੇਰੇ ਵੱਲ ਸਮਾਨ ਲਿਖ ਦੇ ਮੈਨੂੰ ਜੋ ਜੋ ਚਾਹੀਦਾ ਵਾ ਤੇ ਮੈਂ ਮਤਲਬ ਲਿਆਉਣਾ ਵਾ।
ਹਾਂ। ਨਾ ਤੁਸੀਂ ਲੈ ਜਾਣਾ ਸਮਾਨ?
ਚੱਲ ਮੈਂ ਲਿਆਉਂਗਾ ਜਾਂ ਨਿਆਣੇ ਲਿਆਉਣਗੇ।
ਅੱਛਾ, ਤੇ ਲਿਖਣਾ ਕੀ ਆ?
ਆਹੋ।
ਲਿਖਤਾ ਸਮਾਨ, ਇੱਥੇ ਏਡੀਆਂ ਲਿਸਟਾਂ ਬਣਾਉਣ ਦੀ ਕੋਈ ਲੋੜ ਨਹੀਂ ਹੈਗੀ। ਲਿਆਉਣਾ ਤੇ ਇੱਕ ਅੱਧੀ ਚੀਜ਼ ਲੈ ਆਓ, ਬਾਕੀ ਸਭ ਕੁਛ ਹੈਗਾ ਘਰੇ।
ਚੱਲ ਜੋ ਲਿਆਉਣਾ ਨਾ ਤੇ ਲਿਖ ਦੀ, ਮੈਂ ਸੈਰਸ ਨੂੰ ਕਹਿ ਦੇਣਾ ਵਾ।
ਹਾਂ। ਚਲੋ ਠੀਕ ਆ, ਕਹਿ ਦੋ,
ਹਾਂ।
ਆਪੇ ਲੈ ਆਊਗਾ ਜਾ ਕੇ। ਲਿਖਦੇ ਸਮਾਨ, ਲਿਸਟਾਂ ਬਣਾ ਦੇ ਇਹਨਾਂ ਨੂੰ। ਮੈਂ ਤੈਨੂੰ ਲਿਸਟਾਂ ਬਣਾ ਕੇ ਆ ਸਾਇਰਸ ਨੂੰ ਤਾਂ ਦੇ ਹੰਗਾ ਜਰਾ ਤੇ ਮੈਂ ਦਿੰਦੀ ਮੱਤ, ਜਿਹੜਾ ਛੱਤੇ ਚੀਜ਼ਾਂ ਇਹਨੇ ਗਣਾਉਣੀਆਂ ਆਣ ਕੇ ਪਿਓ ਵਾਂਗੂ, ਪਿਆ ਵੀ ਲਿਆਓ ਤੇ ਆਓ ਲੈ ਮਹਾਰਾਜੇ ਹੋਣੇ ਕਿੱਡੇ ਚੰਦਰੇ। ਘੱਲ ਦੋ ਹੁਣ ਉਹਨੂੰ, ਮੈਂ ਹੋਰ ਕੰਮ ਵੀ ਕਰਨਾ ਵਾ ਕੋਈ।
ਯਾਰ ਐਤਕੀ ਨਾ ਅਨੰਦਪੁਰ ਸਾਹਿਬ ਮੇਲੇ ਜਾਣਾ ਵਾ ਤੇ ਟਰਾਲੀ ਮੇਰਾ ਦਾ ਰੰਗ ਕਰਾ ਲਈਏ, ਏਦਾਂ ਚੰਗੀ ਲੱਗਣੀ ਉੱਥੇ ਜਾਂਦੇ।
ਉਹ ਸੈਰਸ, ਤੂੰ ਯਾਰ ਇੱਥੇ ਖਲੋਤਾ, ਮੈਂ ਤੈਨੂੰ ਉਧਰ ਲੱਭਣ ਡਿਆ ਵਾਂ।
ਹਾਂਜੀ ਡੈਡੀ ਜੀ। ਕੀ ਗੱਲ ਹੋ ਗਈ ਆ?
ਕੀ ਸਲਾਮਾਂ ਕਰੀ ਜਾਣ ਡਿਆ ਤੂੰ?
ਉਹ ਮੈਂ ਕਿਹਾ ਯਾਰ ਟਰਾਲੀ ਰੰਗ ਕਰਾ ਲਈਏ, ਅਨੰਦਪੁਰ ਸਾਹਿਬ ਮੇਲੇ ਜਾਣਾ ਐਤਕੀ।
ਉਹ ਨਹੀਂ ਨਹੀਂ, ਟਰਾਲੀ ਲਵਾਂਗੇ ਨਵੀਂ ਸਾਫ ਟਰਾਲੀ ਹੁਣ, ਇਹਨੂੰ ਰਹਿਣ ਦੇ ਤੂੰ। ਮੇਰੀ ਗੱਲ ਸੁਣ, ਜਾ ਆਪਣੀ ਮਾਂ ਨੂੰ ਜਾ ਕੇ ਮਿਲ, ਪ੍ਰਾਹੁਣੇ ਆਉਣੇ ਆ ਤੇ ਸਮਾਨ ਲੈ ਆ ਜਿਹੜਾ ਲਿਆਉਣਾ ਵਾ।
ਆਹੋ ਸੱਚ, ਇਹਦੇ ਪ੍ਰਾਹੁਣੇ ਆਉਣੇ ਆ।
ਆਹੋ, ਮੈਂ ਚੱਲਿਆ ਇਹ ਕੰਮ ਤੇ ਜਾ ਮਿਲ ਲੈ ਜਾ ਕੇ ਉਹਨੂੰ।
ਚੱਲ ਮੈਂ ਮਿਲ ਲੈਨਾ।
ਚੇਤਾ ਨਾ ਭੁਲਾਣੀ ਕਹਾਂਗਾ।
ਨਹੀਂ, ਚੱਲਾਂ ਚੱਲਾਂ ਹੁਣੇ ਜਾਣਾ ਵਾ।
ਲੈ ਹਟ ਓਏ, ਭੈਣ ਨੂੰ ਸਵੇਰ ਦਾ ਫੋਨ ਕੀਤਾ ਨਹੀਂ ਕਿ ਮੈਂ ਕੱਲ ਦੱਸਿਆ ਤਾਂ ਹੈਗਾ ਇਹਨੂੰ, ਕਰ ਹੀ ਜੰਨਾ ਫੋਨ ਵੀ ਆ ਜਾ ਛੇਤੀ। ਹੈਲੋ, ਸਤਿ ਸ਼੍ਰੀ ਅਕਾਲ ਭੈਣ। ਹਾਂਜੀ ਹਾਂਜੀ, ਤੁਰ ਪਏ ਜੇ ਘਰੋਂ? ਹਾਂਜੀ, ਨਹੀਂ ਅਜੇ ਨਹੀਂ ਆਏ, ਆਉਣੀ ਵਾਲੇ ਪ੍ਰਾਹੁਣੇ। ਚਲੋ ਚਲੋ ਠੀਕ ਹੈ, ਤੁਰ ਪਏ ਜੇ, ਆ ਜਾਓ ਆ ਜਾਓ ਆ ਜਾਓ।
ਚਲੋ ਭੈਣ ਵੀ ਆਉਣ ਵਾਲੀ ਆ, ਮੈਂ ਹੋ ਹੀ ਜਾਣਾ ਘੰਟੇ 'ਚ, ਕੰਮ ਕਰ ਹੀ ਜਾਵਾਂ ਆਪਣਾ।
ਮੰਮੀ।
ਹਾਂਜੀ।
ਕੀ ਕਰਨ ਡੇ ਜੇ?
ਕੁਛ ਨਹੀਂ ਕਰਨਾ ਕੀ ਇਹ ਕੱਪੜੇ ਲੱਭਣ ਡਈ।
ਐਦਾਂ ਕਰੋ, ਮੈਨੂੰ ਨਾ ਪੈਸੇ ਦਿਓ ਥੋੜਾ ਜੇ।
ਹਾਂ, ਨਾ ਤੂੰ ਕੀ ਕਰਨੇ ਪੈਸੇ?
ਉਹ ਪੇਸਟੀਆਂ ਲਿਆਉਣੀਆਂ ਵਾ, ਚਮਚਮ ਲਿਆਉਣੇ ਆ ਤੇ ਗੁਲਾਬ ਜਾਮੁਨ ਲੈ ਆਉਣਾ ਵਾ, ਤੇ ਬਾਕੀ ਪਕੌੜੇ ਪਕੌੜੇ ਤੁਸੀਂ ਘਰੇ ਕੱਢ ਲੈਣੇ ਆ।
ਅੱਛਾ ਅੱਛਾ, ਠੀਕ ਆ। ਹੂੰ।
ਉਹ ਸੱਚ ਇੱਕ ਚੀਜ਼ ਹੋਰ ਰਹਿ ਗਈ ਜੇ, ਰੋਟੀ ਤੋਂ ਬਾਅਦ ਆਈਸਕ੍ਰੀਮ ਖਾ ਲੈਣੀ ਸੀਗਾ ਉਹਨਾਂ ਨੂੰ।
ਹਾਂ, ਹੁਣ ਤੂੰ ਨਾ ਬ੍ਰੇਕ ਵੀ ਲਾ ਲਾ ਤੇ ਮੈਨੂੰ ਇਹ ਦੱਸ ਵੀ ਜਾਣ ਜਾਉਣ ਲੱਗੀ ਆ?
ਉਹ ਜੰਜ ਕੇ ਉਹਨਾਂ ਪਹਿਲੀ ਵਾਰੀ ਸਾਡੇ ਘਰ ਆਉਣਾ ਵਾ। ਹੋਰ ਕੀ,
ਅੱਛਾ, ਪਹਿਲੀ ਵਾਰੀ ਆਉਣਾ ਘਰ, ਕੁਛ ਸੋਚ ਸਮਝ ਕੇ ਬੋਲ, ਤੂੰ ਵੀ ਗਿਆ ਸੀ, ਅਸੀਂ ਵੀ ਗਏ ਉੱਥੇ ਪਹਿਲੀ ਵਾਰੀ, ਲੱਗੀ ਸਮਝ?
ਉਹ ਕੋਈ ਗੱਲ ਨਹੀਂ, ਦੱਸਿਆ ਮੈਨੂੰ ਵੀਰ ਰਹਿੰਦੇ ਨਾਲੇ ਕਹਿੰਦਾ ਰੱਜ ਕੇ ਸੇਵਾ ਕੀਤੀ ਤੁਹਾਡੀ ਉਹਨੇ ਪੂਰੀ, ਠੀਕ ਆ ਨਾ?
ਆਈਸਕ੍ਰੀਮਾਂ ਲੈ ਕੇ ਆਉਣੀਆਂ ਵਾ। ਹਾਂ, ਵੀਰ ਨੂੰ ਤੇ ਤੇਰੇ ਪਿਓ ਨੂੰ ਤੇ ਬਹੁਤੀ ਸੇਵਾ ਮਿਲੀ ਆ ਨਾ, ਸਾਨੂੰ ਤੇ ਕੋਈ ਸੇਵਾ ਦਿਖੀ ਨਹੀਂ ਉੱਥੇ, ਜੋ ਆਮ ਹੁੰਦਾ ਉਹੀ ਕੁਛ ਸੀਗਾ। ਤੂੰ ਤੇ ਕਿਤੇ ਮਾਰ ਆਈਸਕ੍ਰੀਮਾਂ ਤੱਕ ਲਿਆਉਣ ਫਿਰਨ ਡਿਆ ਹੈ। ਗੱਲ ਸੁਣ,
ਉਹ ਅਗਲੇ ਜਿੰਨੇ ਜੋਗੇ ਹੈਗੇ ਉਹਨਾਂ ਕਰਤਾ, ਠੀਕ ਆ ਨਾ?
ਚੱਲ ਗੱਲ ਸੁਣ ਮੇਰੀ, ਆ ਬਿਸਕੁਟ ਨਮਕੀਨ ਬੜਾ ਸੋਹਣਾ ਪਿਆ ਮੇਰੇ ਕੋਲ, ਠੀਕ ਵਾ ਨਾ? ਉਹਨਾਂ ਚਾਹ ਪਿਆ ਲਾਂਗਾ। ਤੇ ਜੇ ਤੁਸੀਂ ਪਿਓ ਪੁੱਤ ਬਹੁਤਾ ਕਹਿੰਦੇ ਜੇ ਨਾ, ਤੇ ਫਿਰ ਇੱਕ ਚੀਜ਼ ਮਿੱਠੀ ਲੈ ਆ।
ਹੱਦ ਹੋ ਗਈ ਤੁਹਾਡੇ ਵਾਲੀ, ਪਕੌੜੇ ਕਿਹਨੇ ਖਵਾ ਲੈਣੇ ਆ
ਹਾਂ, ਪਕੌੜੇ ਖਾ ਲੈਣੇ ਆ। ਉਹ ਤੇ ਸਵੇਰ ਦੀ ਝਾੜੂ ਫੜ ਕੇ ਤੁਰੀ ਫਿਰਨ ਡਈ ਆ, ਉਹਦੇ ਕੋਲ ਤਾਂ ਅਜੇ ਤੱਕ ਸਫਾਈਆਂ ਨੀ ਮੁੱਕੀਆਂ।
ਐਵੇਂ? ਉਹ ਕੋਈ ਨਹੀਂ, ਉਹਨਾਂ ਉਹ ਕਿਹੜੇ ਆ ਗਏ ਆ, ਉਹਨਾਂ ਬਾਰਾਂ ਵਜੇ ਆਉਣਾ ਵਾ।
ਹਾਂ, ਤੇ ਪਕੌੜੇ ਕਿੰਨੇ ਕੱਢਣੇ ਆ? ਨਾ ਤੇ ਜੇ ਆ ਗਈ ਉਹਦੀ ਮਾਂ ਤਾਂ ਉਹਦੇ ਧੋਕੇ ਲੱਗੇ ਬਹਿ ਜਾਣਾ, ਤੇ ਪਕੌੜੇ ਕਿੰਨੇ ਕੱਢਣੇ ਆ?
ਉਹ ਪਕੌੜੇ ਕੱਢ ਲਓ ਪਹਿਲਾਂ, ਮੁੜ ਕੇ ਗਰਮ ਕਰਕੇ ਫੜਾ ਦਿਓ।
ਉਹ ਮੇਰੇ ਕੋਲ ਨੀ ਨਿਕਲਦੇ, ਲੱਗੀ ਸਮਝ? ਦੂਜੀ ਗੱਲ ਮੇਰੀ ਸੁਣ, ਚੱਲ ਨਿਕਲ ਤੂੰ, ਪੈਸੇ ਮੰਗਦਾ ਵਾ, ਮੈਂ ਆਪੇ ਤੇਰੇ ਫੋਨ 'ਚ ਪਾ ਦਿੰਦੀ ਆ, ਜਿੰਨੇ ਮੈਨੂੰ ਪਤਾ ਵਾ ਵੀ ਕਿੰਨੇ ਦੀ ਕਿਹੜੀ ਚੀਜ਼ ਆਉਣੀ ਆ। ਤੇ ਇੱਕ ਚੀਜ਼ ਲੈ ਮਿੱਠੀ, ਹੋਰ ਕੁਛ ਲਿਆਉਣ ਦੀ ਲੋੜ ਨਹੀਂ ਹੈਗੀ, ਸਭ ਕੁਛ ਹੈਗਾ ਘਰੇ।
ਮਿੱਠੀਆਂ ਤੁਹਾਨੂੰ ਦੋ ਤਿੰਨ ਹੀ ਆਉਣਗੀਆਂ, ਤੁਹਾਨੂੰ ਦੱਸਾਂ ਗੱਲ, ਪੈਸੇ ਮੇਰੇ ਕੋਲ ਹੈਗੇ, ਫਿਰ ਨਹੀਂ ਪਾਉਣੇ ਤਾਂ ਨਾ ਪਾਇਓ ਭਾਵੇਂ।
ਆਹ ਨਾ ਪਾਵਾਂ ਕਿਉਂ ਨਾ, ਤੂੰ ਲੈ ਕੇ ਆਈ ਆ ਦੋ ਤਿੰਨ, ਦੋ ਤਿੰਨ ਲੈ ਕੇ ਆਉਣੀਆਂ ਤੂੰ, ਹੱਦ ਹੁੰਦੀ ਆ।
ਐਵੇਂ ਇੱਕ ਮੈਂ ਦੋ ਬਰਫੀਆਂ, ਇੱਕ ਗੁਲਾਬ ਜਾਮੁਨ ਤੇ ਬਰਫੀ ਦੇ ਨਾਲ ਇੱਕ ਆਈਸਕ੍ਰੀਮ ਪੱਕੀ ਲੈ ਕੇ ਆਉਣੀ ਆ।
ਵੇ ਸ਼ਰਮ ਕਰ, ਵੇ ਸ਼ਰਮ ਕਰ ਥੋੜੀ ਜੀ ਕਿਤੇ।
ਅਗਲੇ ਦੱਸਣਗੇ ਵੀ ਨਾ ਰੱਜ ਕੇ ਸੇਵਾ ਕੀਤੀ ਸਾਡੀ ਪੂਰੀ, ਠੀਕ ਵਾ ਨਾ?
ਵੇ ਦੱਸਣੀ ਕਿੰਨੇ ਆ, ਦੱਸਣੀ ਕਿਹਨੂੰ ਉਹਨਾਂ ਨੇ ਹੈ?
ਦੱਸਣੀ ਕਿਹਨੂੰ ਆ, ਆਪਣੇ ਆਪ 'ਚ ਬੰਦਾ ਮਾਣ ਮਹਿਸੂਸ ਕਰਦਾ ਹੀ ਆ।
ਮਾਣ ਮਹਿਸੂਸ ਤੁਹਾਡੇ ਤੇ ਕੋਈ ਮਾਣ ਨਹੀਂ ਆ।
ਐਵੇਂ ਗੱਲ ਬਹੁਤੀ ਨਾ ਮੇਰੇ ਨਾਲ ਕਰੋ, ਮੈਨੂੰ ਪੈਸੇ ਪਾ ਦਿਓ ਬਸ, ਠੀਕ ਆ ਨਾ? ਉਹ ਆਉਣ ਵਾਲੇ ਹੋਣੇ ਆ।
ਮੈਂ ਤੈਨੂੰ ਪਾ ਦੇਣੀ, ਉਹ ਜਿੰਨੀ ਲੋੜ ਵਾ ਨਾ ਤੈਨੂੰ ਪਾ ਦੇਣੀ ਪੈਸੇ ਮੈਂ, ਜਿਹੜੀਆਂ ਤੂੰ ਲਿਆਉਣੀਆਂ ਦੋ ਤਿੰਨ ਚੀਜ਼ਾਂ।
ਆ
ਹੱਦ ਹੀ ਹੋਈ ਕਿਤੇ ਇਹਨਾਂ ਵਾਲੀ। ਉਹ ਪਿਓ ਵਾ ਤੇ ਇਹਦਾ ਸਿਰਾ, ਜੇ ਇਹ ਆ ਤੇ ਪਿਓ ਦਾ ਸਿਰਾ ਵਾ। ਹੱਦ ਹੋ ਗਈ ਆ ਦੱਸ ਵੀ ਇੱਕ ਚੀਜ਼ ਥੋੜੀ ਆ, ਨਾਲ ਨਮਕੀਨ ਦੇ ਦਾਂਗੇ, ਬਿਸਕੁਟ ਦੇ ਦਾਂਗੇ, ਪਕੌੜੇ ਕੱਢੋ। ਉਹਦਾ ਤੇ ਝਾੜੂ ਨੀ ਮੁੱਕਣ ਡਿਆ ਤੇ ਮੈਂ ਕਿੱਧਰ ਕਿੱਧਰ ਫਾਹ ਲੈ ਲਾਂ। ਤੈਨੂੰ ਮੈਂ ਦਿੰਨੀ ਪੈਸੇ ਗਿਣ ਕੇ, ਥੁੱਕ ਨਾ ਵੇਖੀ ਥਈ ਹਾਂ। ਤੈਨੂੰ ਮੈਂ ਪਾਉਣੀ ਹੁਣੇ ਸੌ ਪੰਜਾਹ ਰੁਪਈਆ, ਹੋਰ ਤੈਨੂੰ ਕਿੰਨਾ? ਅੱਧਾ ਕਿਲੋ ਲੈ ਆਈ ਜੋ ਲਿਆਉਣਾ ਹੋਊਗਾ, ਅੱਧਾ ਕਿਲੋ ਵੀ ਜ਼ਿਆਦਾ ਵਾ, ਅਸੀਂ ਤੇ ਖਾਣਾ ਨੀ ਮਿੱਠਾ, ਉਹਨਾਂ ਜੋਗਾ ਥੋੜਾ ਵਾ। ਕੁੜੇ ਦਲਜੀਤ, ਆਹ ਤੇ ਝਾੜੂ ਕੁਚੀ ਮੁੱਕਣੀ ਨਹੀਂ ਆ।
ਹਾਂਜੀ ਮੰਮੀ। ਮੰਮੀ ਬਸ ਇੱਥੇ ਰਹਿ ਗਿਆ ਲਾਉਣ ਵਾਲਾ।
ਨੀ ਗੱਲ ਸੁਣ ਮੇਰੀ, ਉਹ ਤੇਰਾ ਮਾਂ ਪਿਓ ਆਉਂਦਾ ਹੋਣਾ ਵਾ ਹੈ, ਤੇ ਤੂੰ ਬਣੀ ਕੀ ਆ ਮੈਨੂੰ ਇਹ ਦੱਸ।
ਮੰਮੀ ਪਹਿਲਾਂ ਮੈਂ ਸਬਜ਼ੀਆਂ ਬਣਾ ਕੇ ਆਈ ਤੇ ਝਾੜੂ ਰਹਿ ਗਿਆ ਤੇ ਮੈਂ ਕਿਹਾ ਚੱਲ ਇਹ ਵੀ ਲਾ ਦਿੰਦੀ ਹਾਂ।
ਹੱਦ ਹੋ ਗਈ ਤੇਰੇ ਵਾਲੀ, ਜੋ ਤੈਨੂੰ ਪਤਾ ਸੀ ਕਿ ਉਹਨਾਂ ਨੇ ਆਉਣਾ ਵਾ ਤਾਂ ਟਾਈਮ ਨਾਲ ਉੱਠਦੀ, ਚਾਰ ਵਜੇ ਉੱਠਦੀ, ਇਸ ਵੇਲੇ ਕੰਮ ਨਿਬੜਿਆ ਹੁੰਦਾ, ਬਾਰਾਂ ਵੱਜ ਗਏ ਆ ਹੈ।
ਮੰਮੀ ਬਸ ਲੱਗ ਗਿਆ, ਕੋਈ ਨਹੀਂ, ਮੈਂ ਹੁਣੇ ਤਿਆਰ ਹੋ ਜਾਣਾ ਮੰਮੀ।
ਨੀ ਝਾੜੂ ਤੇ ਲੱਗ ਗਿਆ ਵਾ, ਠੀਕ ਆ, ਆਹ ਆਪਣਾ ਹੁਲੀਆ ਸਵਾਰ ਪਹਿਲਾਂ, ਵੇਖ ਕੀ ਬਣੀ ਆ।
ਬਸ ਮੈਂ ਬਦਲਦੀ ਹੁਣੇ ਕੱਪੜੇ।
ਤੇ ਤੇਰੀ ਮਾਂ ਨੇ ਕਹਿਣਾ ਕਿ ਮੇਰੀ ਧੀ ਹਰੇ ਏਦਾਂ ਰੋਲ ਰੱਖਦੇ ਸਾਰੀ ਸਾਰੀ ਦਿਹਾੜੀ। ਏਦਾਂ ਕਰ, ਹੱਥ ਸੁੱਟ ਦੇ ਇੱਥੇ ਝਾੜੂ, ਹੁਣ ਹੋ ਗਈ ਬਥੇਰੀ ਸਫਾਈ, ਤੇ ਜਾ ਜਾ ਕੇ ਨਹਾ ਧੋ ਤਾਂ ਆਪਣਾ ਮੂੰਹ ਸਿਰ ਚੰਗੀ ਤਰ੍ਹਾਂ ਕਰ।
ਠੀਕ ਠੀਕ ਆ ਠੀਕ। ਚਲੋ ਠੀਕ। ਠੀਕ ਆ।
ਹੱਦ ਹੋਈ ਆ ਕਿਤੇ, ਆ ਸੱਸ ਵਾ ਮੈਂ ਤਾਂ ਲਾਗੇ ਚੰਗੀ ਭਲੀ ਆ, ਤਿਆਰ ਬਿਆਰ ਹੋ ਕੇ ਫਿਰਨ ਡਈ ਆ, ਤੇ ਇਹ ਨਹੁੰ ਵਾ ਲੱਗਦੀ ਆ ਕਿਤੇ ਐਉਂ ਲੱਗਣਾ ਕੰਮ ਵਾਲੀ ਹੁੰਦੀ ਆ। ਹੱਦ ਹੀ ਹੋਈ ਆ, ਬਾਰਾਂ ਵੱਜ ਗਏ ਆ, ਉੱਥੇ ਹੀ ਬਸ ਝਾੜੂ ਜਿਹਾ ਫੜਿਆ ਤੇ ਕਦੀ ਐ ਨੂੰ ਤੇ ਕਦੀ ਐ ਨੂੰ। ਨਹੀਂ ਛੇਤੀ ਨਹਾ ਲਾ ਹੁਣ, ਉਹ ਆ ਨਾ ਜਾਣ ਤੇ ਤੂੰ ਬਾਥਰੂਮ 'ਚ ਹੀ ਵੜੀ ਹੋਵੇਂ।
ਉਹ ਚੱਲ ਮਨਾ, ਜਾ ਕੇ ਵੇਖ ਅੰਦਰ ਕੀ ਸਬਜ਼ੀਆਂ ਬਣਾਈਆਂ ਨੇ। ਆਂਦੀ ਸਬਜ਼ੀਆਂ ਬਣਾਈਆਂ ਵਾ। ਹਰੇ ਕਿੰਨੀਆਂ ਕੁ ਸਬਜ਼ੀਆਂ ਬਣਾ ਕੇ ਸੁੱਟ ਛੱਡੀਆਂ, ਮੇਰਾ ਵੀ ਟਾਈਮ ਹੀ ਨੀ ਲੱਗਾ ਰਸੋਈ ਜਾਣ ਦਾ ਸਵੇਰ ਦਾ। ਚੱਲ ਹੁਣ ਜਾ ਕੇ ਵੇਹਨੀ ਆ ਭਲਾ ਕੀ ਕੁਛ ਬਣਾਇਆ ਮੈਨੇ।
ਹਾਏ ਹਾਏ, ਗੁਰਜਿੰਦਰ ਨੇ ਦੱਸਿਆ ਮੈਨੂੰ ਕਿ ਭੈਣ ਆ ਜਾ ਤੂੰ ਵੀ, ਪ੍ਰਾਹੁਣੇ ਆਉਣੇ ਆ, ਹੈਂ ਫੇਰਾ ਪਾਉਣਾ, ਤੂੰ ਵੀ ਆ, ਤੂੰ ਆ ਜਾਏਂਗੀ, ਚੱਲ ਸਿਆਣੀ ਆ ਵਿੱਚ। ਉਹ ਪ੍ਰਭ, ਉਹਦਾ ਹਾਲ ਵੇਖ ਲਾ ਤੂੰ, ਹੈਂ ਐਡਾ ਜ਼ਰੂਰੀ ਨਹੀਂ ਸਮਝਿਆ ਵੀ ਮੈਂ ਤੈਨੂੰ ਭੈਣ ਜੀ ਫੋਨ ਕਰਦਾ ਜਾਂ ਪ੍ਰਾਹੁਣੇ ਆਉਣ ਡਏ ਆ, ਤੂੰ ਵੀ ਆ ਜਾ ਮੇਰੇ ਲਾਗੇ। ਐਡੀ ਖਚਰੀ ਆ ਕਿਤੇ, ਉਦਾਂ ਆਂਦੀ ਆ, ਨਹੀਂ ਨਹੀਂ ਨਹੀਂ, ਤੂੰ ਭੈਣ ਜੀ ਮੇਰੇ ਲਾਗੇ ਰਿਹਾ ਕਰ, ਤੂੰ ਮੇਰੀ ਸਾਈਡ ਤੂੰ ਹੀ ਲੈਨੀ ਆ, ਮੇਰੇ ਤਾਂ ਹੋਰ ਕੋਈ ਨਹੀਂ ਘਰ 'ਚ ਸੁਣਦਾ। ਦੱਸ ਇਹਦੀ ਤਾਂ ਅੱਜ ਖਬਰ ਮੈਂ ਲੈਣੀ ਜਾ ਕੇ, ਐਡੀ ਚਲਾਕੋ ਬਣੀ ਆ ਜਿਹੜੀ। ਆਉਣ ਦੇ ਮੈਨੂੰ ਜਾਂ ਪਹੁੰਚ ਲੈਣ ਦੇ। ਗੁਰਜਿੰਦਰ ਵੀਰ ਕਿੱਥੇ ਗਏ ਹੋ? ਪਤਾ ਨੀ ਕਿੱਥੇ ਵੜੇ ਨੇ।
ਹੈਂ ਭੈਣ ਜੀ, ਇਹ ਕਿੱਧਰ? ਇਹਨੂੰ ਕਿੱਦਾਂ ਪਤਾ ਲੱਗਾ? ਹਾਏ ਹਾਏ, ਇਹ ਟਾਈਮ ਦੇ ਟਾਈਮ ਕਿੱਦਾਂ ਆ ਗਈ? ਵੇਖਾਂ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ। ਜਾ ਕਾਹਦੀ ਤੇਰੀ ਸਤਿ ਸ੍ਰੀ ਅਕਾਲ ਕੁੜੇ? ਸਤਿ ਸ੍ਰੀ ਅਕਾਲ ਭੈਣ ਜੀ।
ਹਾਏ ਹਾਏ, ਕੀ ਹੋ ਗਿਆ?
ਕਿਉਂ, ਕੀ ਹੋ ਗਿਆ?
ਆ ਜਾਓ।
ਕੀ ਨਹੀਂ ਹੋਇਆ? ਇਹ ਕਿਹਾ ਕੀ ਨਹੀਂ ਹੋਇਆ?
ਆਏ ਹਾਏ, ਬਹੁਤ ਸਹੀ। ਪਾਣੀ ਲਿਆਵਾਂ ਪਹਿਲਾਂ?
ਬਹੁਤ ਹੈ ਸਹੀ।
ਪਾਣੀ ਲਿਆਵਾਂ?
ਨਹੀਂ, ਪਾਣੀ ਪੀ ਲੈਣੀ, ਪਾਣੀ ਬਹਿ ਜਾ ਤੂੰ ਅਜੇ।
ਲੈ, ਇਹਨੇ ਗਰਮ ਕਰ ਜੇ।
ਨਹੀਂ, ਤੂੰ ਐਡਾ ਜ਼ਰੂਰੀ ਨਾ ਸਮਝਿਆ ਕੁੜੇ, ਤੇਰੇ ਕੁੜਮਾਂ ਨੇ ਅੱਜ ਆਉਣਾ ਸੀ ਫੇਰਾ ਪਾਉਣ, ਆਂਦੇ ਹਰ ਕੁੜੀ ਨੂੰ ਲੈਣ ਆਉਣਾ ਸੀ, ਤੇ ਮੈਨੂੰ ਜੇ ਮੇਰਾ ਵੀਰ ਨਾ ਫੋਨ ਕਰਦਾ ਤੇ ਭਲਾ ਮੈਨੂੰ ਕਿੱਥੋਂ ਪਤਾ ਲੱਗਦਾ? ਉਹਨੇ ਫਿਰ ਮੈਨੂੰ ਬੜੇ ਮਾਣ ਤਾਣ ਨਾਲ ਫੋਨ ਕੀਤਾ ਕਿ ਭੈਣ ਜੀ ਆਓ, ਪ੍ਰਾਹੁਣੇ ਆ ਰਹੇ ਆ ਤੇ ਤੁਸੀਂ ਵੀ ਆਓ ਤੇ ਤੁਹਾਡਾ ਜ਼ਰੂਰੀ ਆ ਵਿੱਚ।
ਅੱਛਾ, ਤੁਹਾਨੂੰ ਗੁਰਜਿੰਦਰ ਨੇ ਫੋਨ ਕੀਤਾ?
ਤੇ ਆਹੋ, ਤੇ ਤੈਨੂੰ ਤੈਨੂੰ ਨਹੀਂ ਦੱਸਿਆ ਵੀ ਮੈਨੂੰ ਫੋਨ ਭੈਣ ਨੂੰ ਕੀਤਾ ਜਾਂ ਨਹੀਂ ਕੀਤਾ?
ਉਹ ਨਹੀਂ ਭੈਣ ਜੀ, ਮੈਨੂੰ ਕੀ ਦੱਸਣਾ ਫਿਰ, ਜੇ ਤੁਹਾਡੇ ਭਰਾ ਨੇ ਫੋਨ ਕਰ ਲਿਆ ਤੇ ਮੈਂ ਤਾਂ ਦੱਸ।
ਹੂੰ ਨਹੀਂ ਤੇ ਤੂੰ ਵੀ ਨਾ ਪੁੱਛਿਆ, ਤੂੰ ਵੀ ਨਾ ਕਿਹਾ ਭੈਣ ਜੀ ਨੂੰ ਸੱਦ ਲਈਏ।
ਆਏ ਹਾਏ, ਜੇ ਉਹਨਾਂ ਨੇ ਫੋਨ ਕਰਤਾ।
ਹੈਂ ਉਦਾਂ ਤੇ ਭੈਣ ਜੀ ਨਹੀਂ, ਜੋ ਤੁਸੀਂ ਤੇ ਮੇਰਾ ਬੜਾ ਸਾਥ ਦੇਣ ਡੇ ਆ, ਤੁਸੀਂ ਤੇ ਬੜੇ ਚੰਗੇ ਹੋ, ਤੁਸੀਂ ਤੇ ਬੜੇ ਵਧੀਆ ਹੋ, ਤਾਰੀਫਾਂ ਕਰਦੇ ਕਰਦੇ ਕਿਤੇ ਮੇਰੇ ਪੁਲ ਬੰਨ੍ਹਦੀ ਆ।
ਉਹ ਭੈਣ ਜੀ ਠੰਡੀ ਹੋ ਜਾ, ਜੇ ਭਰਾ ਨੇ ਫੋਨ ਕਰਤਾ ਤੇ ਮੇਰਾ ਕੋਈ ਮਗਰ ਰਹਿ ਗਿਆ ਦੱਸ?
ਹਾਂ ਲੈ, ਉਹ ਮੇਰਾ ਵੀਰ, ਉਹਨੇ ਤਾਂ ਕਰਨਾ ਹੀ ਕਰਨਾ, ਉਹਨੇ ਤਾਂ ਕਰਨਾ ਹੀ ਕਰਨਾ, ਖੂਨ ਨੂੰ ਖੂਨ ਉਬਾਲੇ ਪ- ਮਾਰਦਾ ਵਾ, ਉਹਨੇ ਤਾਂ ਕਰਨਾ ਹੀ ਕਰਨਾ, ਉਹ ਮੇਰੇ ਤੋਂ ਬਿਨਾਂ ਤੇ ਉੱਥੋਂ ਤੱਕ ਨਹੀਂ ਤੁਰਦਾ।
ਹੈ ਮੈਨੂੰ ਪਤਾ ਕਿੰਨਾ ਚਾਅ ਚੜਿਆ ਵੇਖ ਕੇ। ਆ ਉਹ ਤੇ ਹੈਗੀ ਗੱਲ ਤੇ ਚੱਲ ਟਾਈਮ ਦੇ ਟਾਈਮ ਪਹੁੰਚ ਗਏ ਤੁਸੀਂ, ਇੰਨਾ ਹੀ ਬੜਾ ਵਾ। ਮੈਨੂੰ ਪਤਾ ਕਿੰਨਾ ਚਾਅ ਚੜਿਆ ਤੁਹਾਡੇ ਵੱਲ ਵੇਖ ਕੇ ਵੀ ਤੁਸੀਂ ਆ ਗਏ ਜੇ।
ਅੱਛਾ, ਚਾਅ ਚੜਿਆ ਵਾ, ਚਾਅ ਚੜ ਗਿਆ ਕਿ ਜਾਂ ਮੂੰਹ ਬਣ ਗਿਆ ਵੀ ਇਹ ਕਿੱਧਰੋਂ ਆ ਗਈ ਆ?
ਆਹੋ, ਮੈਨੂੰ ਤਾਂ ਗੁਰਜਿੰਦਰ ਦਾ ਗੁੱਸਾ ਆਉਣ ਡਿਆ ਵਾ। ਲੈ ਦੱਸ, ਹਾਏ ਹਾਏ ਭੈਣ ਜੀ, ਕਿਹੋ ਜਿਹੀਆਂ ਗੱਲਾਂ ਕਰਦੇ ਜੇ ਤੁਸੀਂ?
ਹਾਂ, ਮੈਂ ਜਾਣਦੀ ਆ ਤੈਨੂੰ ਸਾਰਾ।
ਹੈ ਕਿ ਠੰਡੀ ਹੋ ਕੇ ਬਹੋ ਕਿਤੇ, ਪ੍ਰਾਹੁਣੇ ਵੀ ਆਉਣ ਵਾਲੇ ਆ।
ਹਾਂ
ਚੱਲ ਮੈਂ ਘੁੱਟ ਪਾਣੀ ਲੈ ਕੇ ਆਵਾਂ। ਹੈ ਹਾਂ,
ਚੱਲ ਕੋਈ ਨੀ, ਪਾਣੀ ਪੂਣੀ ਪੀ ਲੈਨੇ ਆ ਤੂੰ ਤੇ ਚਾਹ ਚੂਹ ਨਾ ਜੇ ਧਰੀ, ਆਉਣ ਹੀ ਵਾਲੇ ਆ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ, ਜਿੰਦਾ ਰਹੋ। ਵਾਹ, ਸਹੁਰਿਆਂ ਵਾਲੇ ਆ ਰਹੇ ਅੱਜ, ਚਲੋ ਵਧੀਆ ਭਰਾ।
ਹਾਂਜੀ ਹਾਂਜੀ।
ਆ ਭੂਆ ਵੇਖ ਕਿੱਦਾਂ ਗਰਮ ਹੋਈ ਓ।
ਨਹੀਂ ਗਰਮ ਕਿੱਦਾਂ ਨਾ ਹੋਵਾਂ?
ਨਹੀਂ ਬਣਦਾ ਹੋਣਾ, ਮੰਮੀ ਨੇ ਦੱਸਿਆ ਨਹੀਂ।
ਆਹ ਨਹੀਂ, ਇਹਨੂੰ ਪੁੱਛ ਆਪਣੀ ਮਾਂ ਨੂੰ।
ਆਏ ਹਾਏ, ਨੀ ਤੇਰੇ ਪਿਓ ਨੇ ਫੋਨ ਕਰਤਾ ਸੀਗਾ।
ਲੈ
ਅੱਛਾ।
ਆਹੋ, ਤੇ ਮੈਂ ਦੱਸ ਮੈਨੂੰ ਫਿਰ ਮੈਂ ਕਿਹਾ ਮੈਂ ਘਰ ਨੂੰ ਕਰਨਾ ਵੀ ਸਾਰਾ ਥੋੜੀ ਕਰਨਾ ਸੀ ਵਾਰੋ ਵਾਰੀ।
ਗੁਰਜਿੰਦਰ ਨੇ ਮੈਨੂੰ ਕਿਹਾ ਵੀ ਭੈਣ ਜੀ ਆਓ, ਜ਼ਰੂਰ ਆਉਣਾ ਆ, ਪ੍ਰਾਹੁਣੇ ਆ ਰਹੇ ਆ ਫੇਰਾ ਪਾਉਣ, ਤੇ ਤੁਸੀਂ ਆਓ ਜ਼ਰੂਰ।
ਠੀਕ ਆ।
ਤੇ ਮੈਂ ਕਿਹਾ ਚਲੋ ਠੀਕ ਆ, ਮੈਂ ਆਉਂਗੀ।
ਨਹੀਂ, ਵਧੀਆ ਕੀਤਾ ਤੁਸੀਂ ਆ ਗਏ ਜੇ।
ਜਦੋਂ ਅਗਲੇ ਨੇ ਮਾਣ ਤਾਣ ਨਾਲ ਇੰਨਾ ਫੋਨ ਕੀਤਾ ਪੁੱਤ, ਮੈਂ ਕਿੱਦਾਂ ਨਾ ਆਉਂਦੀ।
ਹਾਂਜੀ।
ਤੇ ਇਹਨੂੰ ਸਗੋਂ ਡਈ ਆ ਪੁੱਛਣ ਵੀ ਦੱਸ ਤੇਰਾ ਤੇ ਫਰਜ਼ ਬਣਦਾ ਸੀ ਆਣ ਕੇ ਫੋਨ ਕਰਦੀ ਮੈਨੂੰ, ਕਹਿੰਦੀ ਵੀ ਭੈਣ ਜੀ ਆਇਓ ਤੁਸੀਂ ਵੀ, ਪ੍ਰਾਹੁਣੇ ਆ ਰਹੇ ਆ।
ਚੱਲ ਇੰਨਾ ਵਧੀਆ ਵਾ ਵੀ ਟਾਈਮ ਦੇ ਟਾਈਮ ਆ ਗਏ, ਪ੍ਰਾਹੁਣੇ ਤੋਂ ਪਹਿਲਾਂ ਪਹੁੰਚ ਗਏ ਘਰੇ।
ਇਹ ਗੁਰਜਿੰਦਰ ਨੇ ਕਰ ਲਿਆ ਤੇ ਇੱਕੋ ਗੱਲ ਹੀ ਆ। ਨਹੀਂ ਤੈਨੂੰ ਉਦਾਂ ਥਾਂ ਨਹੀਂ ਰੱਖਣਾ ਆਉਂਦਾ, ਬੰਦਾ ਵੇਲਾ ਦਾ ਵੇਲਾ ਰੱਖਣਾ ਰੱਖ ਲੇ ਬੰਦਾ, ਉਹ ਤੇ ਤੂੰ।
ਹੈਂ ਹਾਏ ਹਾਏ ਭੈਣ ਜੀ, ਤੂੰ ਤੇ ਐਵੇਂ ਬਸ ਮੇਰੇ ਸਿਰ ਦੇ ਵਾਲਾਂ ਨੂੰ ਪਈ ਜਾਂਦੀ, ਕਿਤੇ ਠੰਡੀ ਹੋ।
ਮੈਂ ਸਿਰ ਦੇ ਵਾਲਾਂ ਨੂੰ ਕਾਹਦੇ ਪੈਣਾ ਵਾ। ਚੱਲ ਕੋਈ ਨਹੀਂ, ਜੋ ਹੋ ਗਿਆ।
ਆਹੋ, ਤੇ ਘੁੱਟ ਘੁੱਟ ਚਾਹ ਬਣਾ ਲਾ ਪਹਿਲਾਂ।
ਨਹੀਂ ਚਾਹ ਤੂੰ ਹੁਣ ਰਹਿਣ ਦੇ, ਜੇ ਆਉਣੀ ਵਾਲੇ ਫਿਰ ਇਕੱਠੇ ਪੀਨੇ ਚਾਹ।
ਨਹੀਂ ਆਉਣੀ ਵਾਲੇ ਨੇ, ਟਾਈਮ ਤੇ ਕਿੰਨਾ ਹੀ ਹੋ ਗਿਆ ਵਾ।
ਹਾਂ ਨਹੀਂ ਨਹੀਂ ਠੀਕ ਆ, ਦੇਖ ਲਓ ਫਿਰ ਜ਼ਰੂਰ ਦੋ ਵਾਰੀ ਬਣਾਉਂਦੀ ਰਹਿਣਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਆ?
ਹਾਂਜੀ ਹਾਂਜੀ।
ਖੁਸ਼ ਰਹੋ, ਖੁਸ਼ ਰਹੋ, ਵੱਡੀਆਂ ਉਮਰਾਂ ਕਰੇ ਬਾਬਾ ਜੀ।
ਮੈਂ ਪਾਣੀ ਲਿਆਉਂਦੀ ਤੇ।
ਉਹ ਜੀਵ ਨੇ ਆ ਗਿਆ ਯਾਰ, ਟਾਈਮ ਨਾਲ ਜਾਵਾਂਗੇ ਤੇ ਟਾਈਮ ਨਾਲ ਆਵਾਂਗੇ।
ਆ ਗਈ ਜੇ, ਆ ਗਈ ਜੇ, ਬੂਹਾ ਮਾਰਨਾ। ਚੱਲ।
ਮੇਰੀ ਗੱਲ ਸੁਣ ਲਾ, ਮੈਂ ਪਜਾਮਾ ਕੁੜਤਾ ਨਹੀਂ ਉਹ ਪਾਇਆ ਤੇ ਮੈਂ ਪੈਂਟ ਕਮੀਜ਼ ਪਾ ਲਿਆ ਈ।
ਹਾਂਜੀ। ਚੱਲ ਚੰਗਾ ਕੀਤਾ, ਕੁੜਮਾਂ ਦੇ ਘਰ ਜਾਣਾ ਵਾ ਪਹਿਲੀ ਵਾਰੀ ਹੈ, ਪੈਂਟ ਕਮੀਜ਼ ਵਧੀਆ ਵਾ।
ਹੈਂ? ਆਹੋ, ਤੇ ਠੀਕ ਆ, ਨਾਲੇ ਜੁੱਤੀ ਜੱਤੀ ਮੈਂ ਪਾਲਿਸ਼ ਕਰ ਲਈ।
ਤੇ ਮੇਰਾ ਸੂਟ ਸੋਹਣਾ ਵਾ? ਨਹੀਂ, ਚੱਲ ਵਧੀਆ ਕੀਤਾ।
ਹੈਂ?
ਆਹੋ।
ਠੀਕ ਆ, ਟੌਰ ਹੈਗਾ ਮਾੜਾ ਮੋਟਾ ਕਿ ਨਹੀਂ?
ਟੌਰ ਪੂਰਾ ਵਾ ਕੇ।
ਹੈਂ?
ਆਹੋ।
ਠੀਕ ਆ ਫਿਰ।
ਤੇ ਮੇਰੇ ਵੱਲ ਵੇਖੋ, ਮੇਰਾ ਸੂਟ ਸੋਹਣਾ ਵਾ?
ਮੈਂ ਕਹਿੰਦਾ ਕਿਤੇ ਫੁੱਟ ਫੁੱਟ ਪੈਣ ਡਿਆ ਅੱਜ।
ਤੇ ਉਹ ਨਾ ਜਿਹੜਾ ਗੋਭੀ ਦਾ ਫੁੱਲ ਤੁਸੀਂ ਤੋੜਿਆ ਸੀ, ਮੈਂ ਨਾਲ ਰੱਖ ਲਿਆ ਵਾ।
ਹੂੰ, ਤੇ ਚੰਗਾ ਵਾ।
ਮੈਂ ਕਿਹਾ ਚੱਲ ਕੁੜੀ ਨੂੰ ਦਵਾਂਗੇ, ਤਾਜ਼ੀ ਗੋਭੀ ਹੈ ਘਰ ਦੀ।
ਆਹ ਨਹੀਂ ਨਹੀਂ, ਠੀਕ ਆ ਠੀਕ ਆ।
ਹੈਂ, ਤੇ ਆਹ ਜਿਹੜੇ ਸੰਤਰੇ ਤੁਸੀਂ ਲਿਆ ਤੇ ਮੈਨੂੰ ਦੋ ਕਿਲੋ, ਚੰਗਾ ਕੀਤਾ।
ਹੈਂ?
ਅੰਤਰੇ ਸੇਬ ਤੇ ਮਹਿੰਗੇ ਬੜੇ ਆ, ਦੋ ਸੌ ਰੁਪਏ ਕਿਲੋ ਸੇਬ ਵਾ।
ਉਹ ਚੱਲ ਯਾਰ, ਜਦੋਂ ਲੈਣੇ ਤੇ ਫਿਰ ਲੈ ਹੀ ਲੈਣੇ ਸੀ।
ਹੈਂ, ਉਹ ਨਹੀਂ, ਹੁਣ ਸੰਤਰੇ ਹੋਏ ਚੰਗੇ ਆ।
ਉਹ ਪਹਿਲੀ ਵਾਰੀ ਜਾਣਾ, ਕੋਈ ਗੱਲ ਨਹੀਂ, ਮਾੜੇ ਮੋਟੇ ਖਰਚੇ ਵੱਲ ਨਾ ਵੇਖਿਆ ਕਰ ਹੁਣ, ਠੀਕ ਨੀ?
ਨਹੀਂ ਨਹੀਂ, ਸੰਤਰੇ ਚੰਗੇ ਆ ਤੇ ਪੈਸੇ ਦੇਵਾਂਗੇ ਉਹਨਾਂ ਨੂੰ ਉੱਥੇ, ਪੈਸੇ ਦੇਵਾਂਗੇ।
ਆਹੋ। ਹੈਂ? ਤੇ ਮੇਰੀ ਗੱਲ ਸੁਣ ਲਾ, ਦਲਜੀਤ ਨੂੰ ਇੱਕ ਵਾਰੀ ਫੇਰ ਫੋਨ ਕਰਨਾ ਸੀ ਲੀੜੇ ਕੱਪੜੇ ਵੱਲੋਂ ਵੀ, ਮੁੜ ਕੇ ਨਾ ਕੋਈ ਗੱਲ ਤੇ ਹੁਣ ਤਾਂ ਅਸੀਂ ਆਉਣਾ ਹੀ ਆ।
ਹੋਈ ਹੈ ਮੇਰੀ ਗੱਲ ਸਾਰੀ। ਉਹ ਆਂਦੀ ਆ ਵੀ ਮੰਮੀ ਕੁਛ ਨਹੀਂ ਚਾਹੀਦਾ।
ਅੱਛਾ।
ਮੇਰੀ ਗੱਲ ਸੁਣੋ, ਆਂਦੀ ਸੀ ਪਿਆਰ ਹੀ ਦੇ ਜਿਓ। ਤੇ ਇਦਾਂ ਕਰੀਏ ਵੀ ਚੱਲੀਏ ਫਿਰ ਟਾਈਮ ਦੇ ਨਾਲ, ਹੈਂ, ਫਿਰ ਕੁੜੀ ਨੂੰ ਵੀ ਨਾਲ ਲੈ ਕੇ ਆਉਣਾ ਵਾ।
ਹੈਂ? ਚੱਲ ਯਾਰ, ਆਹੋ, ਚਲਾ ਜਾ ਫਿਰ।
ਆਹੋ, ਚਲੋ ਉੱਠੋ ਤਾਂ।
ਉੱਠ ਉੱਠ ਉੱਠ, ਆ ਜਾ, ਆ ਜਾ। ਆਏ ਓਏ। ਚਲਾ, ਜਿੰਨੇ ਟਾਈਮ ਨਾਲ ਜਾਵਾਂਗੇ ਨਾ, ਉੱਥੋਂ ਛੇਤੀ ਉੱਠਣ ਦੀ ਕਰੀ।
ਚੰਗਾ ਚੰਗਾ।
ਆਹੋ।
ਨਾ ਕਿੱਥੋਂ ਆਇਆ ਵੱਡਿਆ ਚਲਾਕਾ, ਦੱਸ ਜਰਾ ਮੈਨੂੰ।
ਕਿਉਂ, ਕੀ ਗੱਲ ਹੋ ਗਈ ਆ? ਕੰਮ ਨਹੀਂ ਜਾਣਾ ਮੈਂ ਕਿਤੇ?
ਨਾ ਕੰਮ ਤੇ ਜਾਣਾ ਵਾ, ਤੇ ਮੇਰੀ ਗੱਲ ਸੁਣੋ ਵੀ ਜੇ ਭੈਣ ਜੀ ਨੂੰ ਫੋਨ ਕੀਤਾ ਸੀਗਾ ਤੇ ਮਾੜਾ ਜਿਹਾ ਮੇਰੇ ਕੰਨਾਂ 'ਚ ਵੀ ਕੱਢ ਛੱਡਦਾ ਵੀ ਮੈਂ ਭੈਣ ਜੀ ਨੂੰ ਫੋਨ ਲੱਗਾ ਕਰਨ, ਉਹਨੂੰ ਵੀ ਸੱਦਣਾ ਵਾ, ਤੇ ਮੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਆ। ਤੇ ਉਹ ਫੇਰ ਆਣ ਕੇ ਰੱਜ ਰੱਜ ਮੇਰੀ ਬੇਇੱਜ਼ਤੀ ਕਰਨ ਡਈ।
ਕਿਉਂ, ਕੀ ਕਹਿਤਾ ਤੈਨੂੰ ਉਹਨੇ?
ਇਹ ਮੇਰੇ ਭਰਾ ਨੇ ਮੈਨੂੰ ਫੋਨ ਕੀਤਾ, ਤੂੰ ਤੇ ਚਲਾਕੇ ਮੈਨੂੰ ਫੋਨ ਨਾ ਕੀਤਾ, ਤੈਨੂੰ ਤਾਂ ਜ਼ਰੂਰੀ ਨਹੀਂ ਸਮਝਿਆ ਤੂੰ।
ਪਤਾ ਗੱਲ ਕੀ ਆ, ਝੱਟ ਮੂੰਹ ਅੜ ਦਿੰਦੀ ਆ ਤੇ ਮੈਂ ਕਿਹਾ ਚੱਲ ਕੀ ਗੱਲ ਆ, ਸੱਦ ਹੀ ਲੈਂਦੇ ਆ।
ਹਾਂ, ਚੱਲ ਜੇ ਸੱਦ ਲਿਆ ਸੀ ਤੇ ਮੇਰੇ ਵੀ ਕੰਨਾਂ ਚੋਂ ਕੱਢ ਛੱਡ ਦੇ ਵੀ ਭੈਣ ਜੀ ਨੂੰ ਫੋਨ ਕੀਤਾ ਵਾ ਤਾਂ ਉਹਨੇ ਵੀ ਆਉਣਾ ਵਾ, ਤੇ ਮੈਂ ਵੀ ਗਾੜੀ ਉਦਾਂ ਦੀ ਹੋ ਰਹਿੰਦੀ।
ਉਹ ਉਹ ਮੈਂ ਸੋਚਿਆ ਤੂੰ ਕੀਤੀ ਉਹ ਗੱਲ, ਨਹੀਂ ਰਹਿੰਦਾ ਦਿਮਾਗ 'ਚ।
ਮੇਰੇ ਨਾਲ ਕਿੱਥੋਂ ਕੀਤੀ ਗੱਲ? ਆਹ ਤੁਹਾਡੇ ਇਹੋ ਜਿਹੀ ਗੱਲਾਂ ਤੁਹਾਡੇ ਦਿਮਾਗ 'ਚ ਰਹਿੰਦੀਆਂ।
ਆ ਸਿੰਘ ਖੜੇ ਰੱਖਿਆ ਕਰ, ਜਾ ਜਾ ਪਾਣੀ ਲਿਆ ਜਾ ਕੇ।
ਸਿੰਘ ਕੜੇ ਰੱਖਿਆ ਕਰ, ਇਹੋ ਜਿਹੀ ਗੱਲਾਂ ਤੁਹਾਡੇ ਦਿਮਾਗ 'ਚ ਰਹਿੰਦੀਆਂ ਜਿਹੜੇ ਮੇਰੇ ਜੁੰਡੇ ਪਟਾਉਂਦੇ ਰਹਿੰਦੇ। ਤੁਸੀਂ ਤੀਜੇ ਦਿਨ ਆਣ ਕੇ ਮੇਰੀ ਬੇਇੱਜ਼ਤੀ ਕਰਦੇ ਰਹਿੰਦੇ। ਹੱਦ ਹੋਈ ਤੁਹਾਡੇ ਵਾਲੀ ਵੀ ਕਿਤੇ। ਕੋਈ ਨਹੀਂ ਕਿਤੇ ਮੌਕਾ ਮੇਰੇ ਹੱਥ ਹੀ ਆ ਲੈਣਾ, ਤੁਹਾਨੂੰ ਮੈਂ ਦੱਸੂਗੀ। ਮਿਲੋ ਮਿਲੋ ਹੁਣ ਜਾ ਕੇ ਭੈਣ ਨੂੰ।
ਲੈ ਭੈਣੇ, ਸਤਿ ਸ੍ਰੀ ਅਕਾਲ ਭੈਣ।
ਹਾਂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ, ਕੀ ਹਾਲ ਹੈ?
ਕਦੋਂ ਦੇ ਆਏ ਜੇ?
ਮੈਂ ਬਸ ਹੁਣੇ ਆਈ, ਦਸ ਮਿੰਟ ਹੋਏ ਆ।
ਗਏ ਲੈਣ ਤੁਹਾਨੂੰ ਕੋਈ ਕਿ ਨਹੀਂ?
ਨਹੀਂ, ਮੈਂ ਤੁਰ ਕੇ ਆਪੇ ਆ ਗਈ, ਜਾਣਾ ਕਿ ਨਹੀਂ ਲੈਣ ਮੈਨੂੰ।
ਓਹੋ, ਤੁਸੀਂ ਜਦੋਂ ਵੀ ਆਉਂਦੇ ਨਾ ਤੁਰ ਕੇ ਆਉਂਦੇ ਜੇ, ਤੇ ਫੋਨ ਕਰਦਿਆ ਕਰੋ।
ਆ ਕੋਈ ਗੱਲ ਨਹੀਂ, ਸੈਰ ਇਸੇ ਬਹਾਨੇ ਸੈਰ ਹੋ ਜਾਂਦੀ ਹੈ। ਮੈਂ ਕਿਹਾ ਕੀ ਪਤਾ ਘਰ ਕੋਈ ਹੈ ਕਿ ਨਹੀਂ, ਜਾਂ ਪ੍ਰਾਹੁਣਿਆਂ ਨੇ ਆਉਣਾ ਵਾ, ਕਿਤੇ ਕੰਮ ਧੰਦੇ ਲੱਗੇ ਹੋਣਗੇ, ਬਿਜੀ ਹੋਣਗੇ ਵਿਚਾਰੇ।
ਚੱਲ ਕੋਈ ਨਹੀਂ, ਤਿੰਨ ਚਾਰ ਜਣੇ ਹੈਗੇ ਆ, ਕੰਮ ਤੇ ਝੱਟ ਹੋ ਜਾਂਦੇ ਆ।
ਨਹੀਂ ਨਹੀਂ, ਕੋਈ ਗੱਲ, ਕਿਹੜੀ ਦੂਰ ਵਾ।
ਤੇ ਚਾਹ ਪਾਣੀ ਪੀਤਾ ਨਹੀਂ ਜੇ?
ਆ ਗਏ। ਪਾਣੀ ਪੀ ਲਿਆ ਮੈਂ, ਚਾਹ ਹੁਣ ਪਿਆਉਣਗੇ ਮੈਨੂੰ ਵੀ ਪ੍ਰਾਹੁਣਿਆਂ ਨਾਲ ਕੇ, ਮੈਨੂੰ ਚਾਹ ਦਾ ਪਈ ਆ।
ਹੈਂ ਉਹ ਪ੍ਰਭ,
ਆਏ ਹਾਏ ਭੈਣ ਜੀ, ਕਿਹੋ ਜਿਹੀਆਂ ਗੱਲਾਂ ਕਰਨ ਡੇ ਜੇ, ਦੱਸ। ਮੈਂ ਤੇ ਗੁਰਜਿੰਦਰ ਆਉਂਦਿਆਂ ਕਿਹਾ ਵੀ ਪਹਿਲਾਂ ਚਾਹ ਪੀਓ, ਆਂਦੇ ਨਹੀਂ ਪ੍ਰਾਹੁਣਾ ਨਾਲ ਇਕੱਠੀ ਪੀ ਲਾਂਗੇ। ਤੇ ਭੈਣ ਜੀ ਹੁਣ ਏਦਾਂ ਤਾਂ ਨਾ ਕਹੋ ਤੁਸੀਂ, ਦੱਸ।
ਤੇ ਮੈਂ ਕਿਹਾ ਚੱਲ ਹੁਣ ਕਿੱਥੇ ਦੋਹਰੇ ਦੋਹਰੇ ਬਣਾਉਂਦੀ ਰਹੇਂਗੀ।
ਉਹ ਮੇਰੀ ਗੱਲ ਸੁਣ, ਇੱਕ ਕੱਪ ਬਣਾਉਣ ਲੱਗਾ ਤੈਨੂੰ ਭਰ ਲੱਗ ਜਾਣਾ ਸੀ, ਪਹਿਲਾਂ ਬਣਾ ਦਿੰਦੇ।
ਲੈ ਦੱਸ, ਮੈਨੂੰ ਪਤਾ ਪਹਿਲਾਂ ਕਰ ਲੈਂਦੀ ਮੈਂ, ਤੇ ਜੇ ਮੈਨੂੰ ਪਤਾ ਹੀ ਨਹੀਂ ਤੇ ਹੁਣ ਭੈਣ ਜੀ ਨੇ ਮੈਨੂੰ ਆਪ ਰੋਕਤਾ ਵੀ ਨਾ ਬਣਾਇਓ।
ਮੈਨੂੰ ਕਹਿੰਦੀ ਪ੍ਰਾਹੁਣੇ ਆਉਣ ਹੀ ਵਾਲੇ, ਬਸ ਪਹੁੰਚਣ ਹੀ ਵਾਲੇ ਆ, ਤੇ ਮੈਂ ਕਿਹਾ ਫਿਰ ਰਹਿਣ ਦੇ, ਨਾਲ ਇਕੱਠੀ ਪੀ ਲਾਂਗੇ।
ਹਾਏ ਹਾਏ, ਮੈਂ ਹੁਣੇ ਬਣਾ ਲਿਆਉਂਦੀ ਚਾਹ, ਦੱਸ ਚਾਹ ਦੀ ਕਿਹੜੀ ਗੱਲ ਵਾ, ਹੱਦ ਹੀ ਹੋ ਗਈ ਭੈਣ ਜੀ ਤੁਹਾਡੇ ਵਾਲੀ ਵੀ।
ਉਹ ਬੰਦਾ ਤੁਰਿਆ ਹੋਇਆ ਘਰੋਂ ਨਾ ਵੇਲਾ ਕੋਲਾ ਹੋ ਜਾਂਦਾ ਹੁੰਦਾ ਵਾ। ਉਹ ਲੇਟ ਆਉਣਾ ਹੋਊਗਾ ਉਹਨਾਂ ਨੇ।
ਵੇਖ ਲਾ, ਕੰਨੀ ਘਸੀ ਬਹੁਤ ਮਾਰਦੀ ਆ ਕੰਮ ਨੂੰ।
ਭੈਣ ਦਾ ਸੁਭਾਅ ਹੀ ਦਾ ਵਾ, ਤੂੰ ਕਿਹੜਾ ਨਹੀਂ ਜਾਣਦੀ ਇਹਨੂੰ।
ਹਾਂ, ਕੰਮ ਨੂੰ ਕੰਨੀ ਘਸੀ। ਮੈਂ ਜਾਣਦੀ ਤੇ ਸਾਰਾ ਕੁਝ, ਪਰ ਕੀ ਕਰਾਂ ਹੁਣ।
ਚੱਲ ਇੱਕ ਗੱਲ ਹੈਗੀ ਆ, ਹੁਣ ਨਾ ਧੀ ਸਾਡੀ ਸਿਆਣੀ ਆ ਗਈ ਅੱਗੇ।
ਹਾਂ। ਨੌ ਨੌ ਚੰਗੀ ਆ?
ਆਹ ਚੰਗੀ ਆ, ਵਧੀਆ ਕੰਮ ਕਾਰ ਕਰ।
ਅੱਛਾ, ਪੁੱਛਦੀ ਆ ਚਾਹ ਪਾਣੀ, ਰੋਟੀ ਪਾਣੀ?
ਨਹੀਂ, ਮੈਨੂੰ ਤਾਂ ਬੜਾ ਪੁੱਛਦੀ ਆ।
ਅੱਛਾ, ਚਲੋ ਇਹੋ ਚਾਹੀਦਾ ਸੀਗਾ।
ਆਹ ਪਰ ਨਾ ਆਹ ਤੇਰੀ ਜਿਹੜੀ
ਚਲੋ ਕੁੜੀ ਸਿਆਣੀ ਹੋਵੇ, ਇੱਜ਼ਤ ਕਰੇ, ਆਇਆ ਗਿਆ ਨੂੰ ਪੁੱਛ ਗਿੱਛ ਕਰੇ, ਕਿਤੇ ਮੇਰੀ ਵੀ ਪੁੱਛ ਗਿੱਛ ਕਰਿਆ ਕਰੇ, ਸਾਡੀ ਭੂਆ ਆਈ ਆ।
ਆਹੋ।
ਬਸ ਮੈਨੂੰ ਤੇ ਹੋਰ ਕੁਛ ਨਹੀਂ ਚਾਹੀਦਾ, ਮਾਲਕ ਦਾ ਦਿੱਤਾ ਸਾਰਾ ਕੁਛ ਆ, ਪਿਆਰ ਚਾਹੀਦਾ ਮੈਨੂੰ ਤੇ ਇਸ ਉਮਰੇ ਆਉਂਦਿਆਂ ਨੂੰ ਪੁੱਛੇ ਪੁੱਛੇ ਸਾਨੂੰ ਚਾਹ ਪਾਣੀ ਪੁੱਛੇ, ਕਿਤੇ ਲਾਡ ਕਰੇ, ਪਿਆਰ ਕਰੇ, ਤੇ ਇਦਾਂ ਦੀ ਚਾਹੀਦੀ ਆ।
ਬਾਕੀ ਭੈਣ ਆਹ ਬਾਕੀ ਭੈਣ ਭਰਜਾਈ ਆਪਣੀ ਸਮਝਾ ਲਈ, ਇਹਦਾ ਸੁਭਾਅ ਥੋੜਾ ਕਾਲਾ ਵਾ।
ਹਾਂ, ਟੋਕਾ ਟੋਕੀ ਟੋਕਾ ਟੋਕੀ ਕਰਦੀ ਹੋਣੀ ਇਹਨੂੰ।
ਆਹੋ, ਇਹ ਬਾਤ ਹੁੰਦੀ ਆ ਥੋੜੀ ਬਹੁਤੀ।
ਚਲ ਹੁਣ ਜੋ ਵੀ ਹੋ ਗਿਆ ਗੁਰਜਿੰਦਰ, ਹੁਣ ਉਹ ਵਾਪਸ ਨਹੀਂ ਆਉਣਾ ਨੀਗਾ ਤੇ ਨਾ ਹੱਥ 'ਚ ਕੁਛ ਆਉਣਾ ਹੀ ਆ।
ਹਾਂਜੀ,
ਨਾਲੇ ਇਹ ਤੇ ਹੁੰਦੇ ਸੰਜੋਗ, ਉੱਪਰੋਂ ਆਉਂਦੇ ਨਾ ਜੋੜੇ, ਉੱਪਰੋਂ ਬਣ ਕੇ ਆਉਂਦੇ ਆ, ਤੇ ਇਹ ਹੁਣ ਜਿੱਥੇ ਹੋਣਾ ਸੀ ਉੱਥੇ ਹੋਣਾ ਸੀਗਾ, ਤੇ ਹੁਣ ਇਹਨੂੰ ਸਿਆਣੀ ਬਣਨਾ ਚਾਹੀਦਾ ਵਾ।
ਆਹੋ, ਬਸ ਬਸ, ਹਾਂਜੀ। ਆਹੋ, ਨਹੀਂ ਇਹਨੂੰ ਆਦਤ ਥੋੜੀ ਬਹੁਤੀ ਨਾ।
ਆਹ ਵੀ ਚੱਲ ਹੁਣ ਧੀਆਂ ਵਾਂਗੂ ਰੱਖੇ ਉਹਨੂੰ ਤੇ ਪਿਆਰ ਨਾਲ ਰੱਖੇ, ਤੇ ਜਿੰਨਾ ਮਰਜ਼ੀ ਉਹਦੇ ਕੋਲ ਕੰਮ ਲਵੇ ਪਿਆਰ ਨਾਲ। ਤਾਂ ਕਹਿੰਦੇ ਨੇ ਧੀ ਪੁੱਤ ਕੋ ਭਾਵੇਂ ਜਾਨ ਲੈ ਲਓ।
ਹਾਂਜੀ ਹਾਂਜੀ, ਅਜੇ ਨਿਆਣੀ ਨਾਲੇ, ਕੋਈ ਨਹੀਂ, ਇੱਥੇ ਆ ਕੇ ਬੰਦਾ ਸਿੱਖ ਜਾਂਦਾ ਵਾ।
ਹਾਂ ਹਾਂ, ਨਹੀਂ ਨਹੀਂ, ਮੈਨੂੰ ਕੁੜੀ ਤੇ ਬੀਬੀ ਲੱਗਦੀ ਆ।
ਆਹੋ,
ਹਾਂ, ਕਿ ਬੀਬੀ ਲੱਗਦੀ ਵਿਚਾਰੀ ਵੇਖਣ ਨੂੰ ਤੇ ਜਿੱਦਾਂ ਕਿਤੇ ਮੂੰਹ 'ਚ ਜ਼ਬਾਨ ਨਹੀਂ ਹੁੰਦੀ।
ਹਾਂਜੀ।
ਹਾਂ, ਕੁੜੀ ਤੇ ਬੀਬੀ ਲੱਗਦੀ, ਪਰ ਹੁਣ ਇਹ ਟੋਕਾ ਟੋਕੀ ਕਰਕੇ ਉਹਨੂੰ ਵਿਗੜਾ ਨਾ ਦੇਵੇ।
ਚੱਲ ਮੈਂ ਪੁੱਛਦਾ, ਉਹ ਸਨੀ ਫੋਨ ਕੀਤਾ ਪ੍ਰਾਹੁਣਾ ਨੂੰ ਕਿ ਨਹੀਂ?
ਇੰਨਾ ਕੁ। ਸਮਝਾਉਂਗੀ ਉਦਾਂ ਇਹਨੂੰ ਮੈਂ, ਕਹਿ ਕਹਿ ਕੇ ਜਾਊਂਗੀ।
ਚੱਲ ਭੈਣ ਤੂੰ ਬਹਿ ਤੇ ਮੈਂ ਵੇਖਾਂ ਜਰਾ ਕੋਈ ਲਿਆਂਦਾ ਕੁਝ ਕਿ ਨਹੀਂ ਇਹਨਾਂ ਨੇ।
ਹਾਂ, ਚੱਲ ਵੇਖੋ ਕਿਤੇ ਪ੍ਰਾਹੁਣੇ ਪੁਰਾਣੇ ਵੀ ਆਉਂਦੇ ਹੋਣ। ਹਾਂ ਚਲੋ ਬੈਨੇ।
ਆਹੀ ਘਰ ਵਾ।
ਵੀ ਆ ਕਿ ਆਹ ਕਿੱਡੀ ਵੱਡੀ ਕੋਠੀ ਵੇ ਸਹੀ ਹੈ।
ਹਾਏ ਹਾਏ, ਕਿੱਡਾ ਸੋਹਣਾ ਘਰ ਮੇਰੀ ਧੀ ਦਾ ਹੈ।
ਆਹੋ ਗਾ,
ਵੇਖ ਲੋ ਕਿੱਡੀ ਚੰਗੀ ਕਿਸਮਤ ਵਾ ਸਾਡੀ ਧੀ ਦੀ।
ਉਹ ਤੇ ਗੱਲ ਵਾ।
ਦਲਜੀਤ ਦੇ ਡੈਡੀ, ਉਹਦਾ ਘਰ ਇਹੋ ਹੀ ਆ ਨਾ?
ਹੈਂ, ਉਹ ਇਹੋ ਹੀ ਹੈਗਾ, ਹੱਦ ਕੀਤੀ।
ਮੈਨੂੰ ਤਾਂ ਯਕੀਨ ਜਿਹਾ ਨਹੀਂ ਆਉਣ ਡਿਆ ਵੀ ਏਡੇ ਵੱਡੇ ਮਹਿਲ 'ਚ ਰਹਿੰਦੀ ਸਾਡੀ ਦਲਜੀਤ।
ਨਹੀਂ ਨਹੀਂ, ਇਹੋ ਹੀ ਆ। ਹੋਰ ਨਾਲੇ ਵੇਖ ਲਾ, ਲੋਕੀ ਹਨ ਨਾ ਗੱਲਾਂ ਕਰਦੇ ਹੁੰਦੇ ਸੀ ਵੀ ਇਹਨਾਂ ਦੀ ਕੁੜੀ ਦਾ ਰਿਸ਼ਤਾ ਕਿਹਨੇ ਖੜਨਾ।
ਹੈਂ, ਵੇਖਾਂ ਕਿੱਡਾ ਸੋਹਣਾ ਘਰ, ਕਿੱਡਾ ਤਗੜਾ ਵੇਲ ਵਲਿਆ ਵਾ। ਹੂੰ
ਵੇਖ ਲਾ ਮਹਾਰਾਜ ਤੇ ਹੈਂ ਕਿਹਦੇ ਕਰਮਾਂ ਨਾਲ ਕੋ ਰਲਿਆ ਵਾ।
ਹੁਣ ਆਣ ਕੇ ਵੇਖੇ ਹਾਂ ਕੋਈ।
ਉਹ ਤੇ ਗੱਲ ਵਾ।
ਹੈਂ, ਵੇਖ ਕਿੱਡਾ ਤਗੜਾ ਮਹਿਲ ਬਣਿਆ ਮੇਰੀ ਧੀ ਦਾ।
ਸ਼ੁਕਰ ਆ ਪ੍ਰਮਾਤਮਾ, ਹਰ ਇੱਕ ਦੀ ਧੀ ਭੈਣ ਨੂੰ ਨਾ ਇਹੋ ਜਿਹਾ ਕਾਰੋਬਾਰ ਬਖਸ਼ੀ ਮੇਰੇ ਦਾਤਿਆ।
ਹਾਂ, ਗਾਂਹ ਹੋ ਕੇ ਵੇਖੋ ਵੀ ਇਹੋ ਘਰ ਵਾ।
ਇਹੋ ਹੀ ਆ ਕਿ ਖਲੋ ਜਾ,
ਹੁਣ ਰੇੜ ਕੇ ਲੈ ਜਾਓ।
ਰਿੜ ਕੇ ਲਿਆਈ ਨੇ ਗਾੜੀ ਕਿ।
ਤੇ ਆ ਜਾਗਾ।
ਮੇਰੀ ਗੱਲ ਸੁਣੋ, ਘਰ ਤੇ ਬੜਾ ਵੱਡਾ ਵਾ, ਤੇ ਏਦਾਂ ਕਰੋ ਹਾਂ, ਗਾਂਹ ਹੋ ਕੇ ਵੇਖੋ ਵੀ ਉਹਨਾਂ ਦਾ ਘਰ ਵਾ ਕਿ ਹੋਰ ਕਿਸੇ ਦੇ ਘਰ ਤਾਂ ਨਹੀਂ ਆ ਗਏ।
ਹਾਂਜੀ। ਹੂੰ। ਉਹ ਜਦੋਂ ਤੈਨੂੰ ਮੈਂ ਕਹਿਣ ਡਿਆ ਇਹੋ ਘਰ ਵਾ ਕੇ ਦਲਜੀਤ ਕਹਿਣ ਡਈ।
ਹਾਏ, ਜੇ ਤੇ ਇਹ ਘਰ ਤਾਂ ਫਿਰ ਤੇ ਬੜਾ ਸੋਹਣਾ ਵਾ, ਫਿਰ ਤੇ ਬੜੀ ਸੌਖੀ ਸਾਡੀ ਧੀ।
ਹਾਂ, ਉਹੋ ਤੇ ਗੱਲ ਮੈਂ ਕਹਿੰਦਾ ਕੋਈ ਗੱਲ ਨਹੀਂ ਕਰਨ ਵਾਲੀ, ਚਲੋ ਕਿਤੇ ਕਿਸਮਤ ਦਾ ਕੋਈ ਰਲਿਆ ਵਾ, ਆ ਜਾ।
ਆਹੋ।